ਚਿਰ ਤੁਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਨਹੀਂ ਨਾ ਮੰਗ ਲੈਂਦੇ ਤੇ ਜਾਖੜ ਸਾਹਿਬ, ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣਾ। ਮਾਫੀ ਤੁਹਾਡੇ ਕੋਲ ਮੰਗਵਾ ਕੇ ਛੱਡਾਂਗੇ। ਇਹ ਲਾ ਲਓ ਹਿਸਾਬ ਵੀ ਪਿੰਡ ਛੱਡੋ, ਤੁਸੀਂ ਤੇ ਸ਼ਹਿਰਾਂ 'ਚ ਵੀ ਵੜਨ ਜੋਗੇ ਨਹੀਂ ਰਹਿਣਾ।
ਆਮ ਆਦਮੀ ਪਾਰਟੀ ਨੇ ਪੰਜਾਬ BJP ਪ੍ਰਧਾਨ Sunil Jakhar ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮਸਲਾ ਝਾਕੀ ਦਾ ਹੈ, ਕਿਉਂਕਿ ਇਸ ਵਾਰ ਪਰੇਡ 'ਚ ਪੰਜਾਬ ਦੀ ਝਾਕੀ ਰੱਦ ਹੋਈ ਹੈ। ਇਸ ਲਈ ਕੇਂਦਰ ਦੀ BJP ਸਰਕਾਰ ਤੋਂ ਲੈ ਕੇ ਪੰਜਾਬ ਦੀ BJP ਇਕਾਈ ਤੱਕ ਸਵਾਲ ਕੀਤੇ ਜਾ ਰਹੇ ਨੇ। ਖਾਸ ਕਰਕੇ Sunil Jakhar ਨੂੰ ਘੇਰਿਆ ਗਿਆ ਹੈ, ਕਿਉਂਕਿ Sunil Jakhar ਨੇ Bhagwant Mann ਤੇ ਕੇਜਰੀਵਾਲ ਤੇ ਇਲਜ਼ਾਮ ਲਗਾਏ ਸਨ। ਝਾਕੀ ਰੱਦ ਹੋਣ ਦੀ ਵਜ੍ਹਾ Bhagwant Mann ਤੇ Arvind Kejriwal ਦੀ ਫੋਟੋ ਦੱਸੀ ਸੀ। ਇਸੇ ਲਈ ਹੁਣ ਆਮ ਆਦਮੀ ਪਾਰਟੀ ਜਾਖੜ ਦੇ ਖਹਿੜੇ ਪੈ ਗਈ ਹੈ।
ਕਿ ਜਿਹੜੀ ਭਾਜਪਾ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਡਿਸਕ੍ਰਿਮੀਨੇਸ਼ਨ ਕਰ ਰਹੀ ਆ, ਪੰਜਾਬ ਦੇ ਪੰਜਾਬੀਆਂ ਦਾ ਅਪਮਾਨ ਕਰ ਰਹੀ ਹੈ, ਪੰਜਾਬ ਦੇ ਸ਼ਹੀਦਾਂ ਦਾ ਭਾਜਪਾ ਨੇ ਜਿਹੜਾ ਅਪਮਾਨ ਕੀਤਾ, ਉਹਦੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਬਾਹਰ ਧਰਨਾ ਲਾਉਣ ਦੀ ਬਜਾਏ ਤੁਸੀਂ ਪੋਚੇ ਪਾਏ, ਪਰਦੇ ਪਾਏ, ਝੂਠ ਬੋਲਿਆ। ਹੁਣ ਜਦੋਂ ਤੁਹਾਡਾ ਝੂਠ ਫੜਿਆ ਗਿਆ ਤੇ ਉਸ ਤੋਂ ਬਾਵਜੂਦ ਤੁਸੀਂ ਇਹ ਗੱਲ ਨੂੰ ਨਾ ਤਾਂ ਤੁਸੀਂ ਮਾਫੀ ਮੰਗ ਰਹੇ ਹੋ, ਨਾ ਕੋਈ ਸਬੂਤ ਦੇ ਰਹੇ ਹੋ। ਅਸੀਂ ਫੇਰ ਅੱਜ ਮੀਡੀਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਭਾਜਪਾ ਦੇ ਪ੍ਰਧਾਨ, ਕਿਉਂਕਿ ਕੋਈ ਛੋਟਾ ਮੋਟਾ ਲੀਡਰ ਕਹਿ ਦਿੰਦਾ ਤੇ ਕੋਈ ਗੱਲ ਨਹੀਂ, ਗੱਲ ਆਈ ਗਈ ਹੋ ਜਾਂਦੀ ਸੀ। ਪੰਜਾਬ ਦੇ ਭਾਜਪਾ ਦੇ ਸਟੇਟ ਪ੍ਰੈਜ਼ੀਡੈਂਟ, ਇੱਕ ਅਹਿਮ ਜ਼ਿੰਮੇਵਾਰੀ ਜਾਖੜ ਸਾਹਿਬ ਤੁਸੀਂ ਨਿਭਾ ਰਹੇ ਹੋ। ਜਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਨਹੀਂ ਨਾ ਮੰਗ ਲੈਂਦੇ ਤੇ ਜਾਖੜ ਸਾਹਿਬ, ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣਾ। ਮਾਫੀ ਤੁਹਾਡੇ ਕੋਲ ਮੰਗਵਾ ਕੇ ਛੱਡਾਂਗੇ, ਨਹੀਂ ਤੇ ਇਹ ਲਾ ਲਓ ਹਿਸਾਬ ਵੀ ਪਿੰਡ ਛੱਡੋ, ਤੁਸੀਂ ਤੇ ਸ਼ਹਿਰਾਂ 'ਚ ਵੀ ਵੜਨ ਜੋਗੇ ਨਹੀਂ ਰਹਿਣਾ, ਕਿਉਂਕਿ ਪੰਜਾਬੀਆਂ ਦਾ ਜਿਹੜਾ ਅਪਮਾਨ, ਪੰਜਾਬ ਦੇ ਗੌਰਵਮਈ ਇਤਿਹਾਸ ਦਾ ਅਪਮਾਨ, ਸਾਡੇ ਸ਼ਹੀਦ ਸੂਰਵੀਰਾਂ ਦਾ ਅਪਮਾਨ ਜਿਹੜਾ ਭਾਜਪਾ ਦੀ ਕੇਂਦਰ ਸਰਕਾਰ ਨੇ ਕੀਤਾ ਹੈ, ਪੰਜਾਬ ਦੇ ਅਣਖੀ ਲੋਕ ਕਦੀ ਮਾਫ ਨਹੀਂ ਕਰਨਗੇ। ਔਰ ਇਸ ਕਰਕੇ ਜਾਖੜ ਸਾਹਿਬ, ਜੇ ਤੁਸੀਂ ਵਾਕਈ ਪੰਜਾਬੀ ਪੁੱਤ ਦਾ ਦਾਅਵਾ ਕਰਦੇ ਹੋ, ਪੰਜਾਬੀਅਤ ਦਾ ਦਾਅਵਾ ਕਰਦੇ ਹੋ, ਪੰਜਾਬੀ ਹੋਣ ਦਾ ਦਾਅਵਾ ਕਰਦੇ ਹੋ, ਤੇ ਆਪਣੇ ਇਸ ਫਰੇਬ ਲਈ, ਝੂਠ ਲਈ, ਗੁੰਮਰਾਹਕੁਨ ਬਿਆਨ ਲਈ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ।